ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Chandbhan ਦਾ ਜਿਹੜਾ ਘੜੰਮ ਚੌਧਰੀ ਸੀ GamdoorSingh ਰਜਵਾੜਾ, ਉਹਦੀ ਕਰਤੂਤ ਤੁਹਾਡੇ ਸਾਹਮਣੇ ਮੈਂ ਰੱਖਣੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ Chandbhan ਦਾ ਜਿਹੜਾ ਮੁੱਦਾ ਸੀ ਬੜਾ ਗਰਮਾਇਆ ਸੀ। ਗਰੀਬ ਪਰਿਵਾਰਾਂ ਦੇ ਨਾਲ ਧੱਕਾਸ਼ਾਹੀ ਪਿੰਡ ਦੇ ਵਿੱਚ ਕੀਤੀ ਗਈ। ਐਸਸੀ ਕੈਟਾਗਰੀ ਦਾ ਸਰਪੰਚ ਸੀ ਕੁਲਦੀਪ ਸਿੰਘ। ਇੱਕ ਛੋਟੇ ਜਿਹੇ ਮਸਲੇ ਪਿੱਛੇ ਬਹੁਤ ਵੱਡਾ ਇਸ਼ੂ ਬਣਾ ਕੇ ਲੋਕਾਂ ਦੇ ਘਰ ਤੱਕ ਪੁਲਿਸ ਨੇ ਤੋੜੇ ਜਾਂ ਉਹਨਾਂ ਰਜਵਾੜੇ ਲੋਕਾਂ ਨੇ ਤੋੜੇ, ਜਿਹੜੇ ਚਾਹੁੰਦੇ ਨੇ ਕਿ ਅਸੀਂ ਗਰੀਬ ਨੂੰ ਪੈਰ ਦੀ ਜੁੱਤੀ ਬਣਾ ਕੇ ਰੱਖੀਏ। ਤੇ ਜਦੋਂ ਮਜ਼ਦੂਰ ਕਿਸਾਨ ਜਥੇਬੰਦੀਆਂ ਸਾਹਮਣੇ ਆਈਆਂ, ਪ੍ਰਸ਼ਾਸਨ ਤੇ ਦਬਾਅ ਪਾਇਆ ਗਿਆ, ਸਰਕਾਰ ਤੇ ਦਬਾਅ ਪਾਇਆ ਗਿਆ, ਤਾਂ ਜਿਹੜੇ Chandbhan ਪਿੰਡ ਦੇ ਮਜ਼ਦੂਰ ਗਰੀਬ ਲੋਕ ਸੀ ਉਹਨਾਂ ਨੂੰ ਰਿਹਾ ਕੀਤਾ ਗਿਆ, ਪਰਚੇ ਰੱਦ ਕਰ ਦਿੱਤੇ ਗਏ। ਤੇ ਜਿਹੜਾ ਗਮਦੂਰ ਸਿੰਘ ਹੈ ਉਹਦੇ ਤੇ 307 ਦਾ ਪਰਚਾ ਦਿੱਤਾ ਗਿਆ ਸੀ, ਇਰਾਦਾ ਕਤਲ। ਉਹਨੇ ਆਪਣੇ ਅਸਲੇ ਦੇ ਨਾਲ ਭੀੜ ਦੇ ਵਿੱਚ ਫਾਇਰ ਕੀਤੇ ਸੀ। ਤੇ ਹੁਣ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਗਿਆ ਉਹ। ਕੱਲ੍ਹ ਜਿਹੜੀ ਮੈਂ ਇੰਟਰਵਿਊ ਸੁਣੀ ਤੇ ਨਾਲ ਸੰਯੁਕਤ ਕਿਸਾਨ ਮੋਰਚੇ ਵਾਲੇ ਉਹ ਵੀ ਸਾਹਮਣੇ ਆਏ, ਐਸਕੇਐਮ ਵਾਲੇ, ਤੇ ਉਹ ਕਹਿੰਦੇ ਜੀ ਜੇ ਉਹਨਾਂ ਦੇ ਪਰਚੇ ਰੱਦ ਕਰ ਦਿੱਤੇ ਤਾਂ ਇਹ 307 ਵਾਲਾ ਪਰਚਾ ਵੀ ਰੱਦ ਕਰ ਦਿਓ, ਜਾਣੀ ਕਿ ਜਿਹੜਾ ਰਜਵਾੜਾ ਹੈ ਗਮਦੂਰ ਸਿੰਘ Chandbhan ਦਾ, ਉਹਦਾ ਪਰਚਾ ਵੀ ਰੱਦ ਕਰ ਦਿਓ। ਤੇ ਸ਼ਾਇਦ ਉਹਦੇ ਘਰ ਵਾਲੀ ਬੀਬੀ ਗਮਦੂਰੇ ਦੇ ਉਹ ਵੀ ਮੀਡੀਆ ਸਾਹਮਣੇ ਆਈ ਹੈ, ਜਿੱਦਾਂ ਬੁੜੀਆਂ ਗੱਲਾਂ ਕਰਦੀਆਂ ਹੁੰਦੀਆਂ ਨੇ ਉਦਾਂ ਕਹਿੰਦੀਆਂ ਨੇ, ਸਾਡੇ ਘਰ ਵਿੱਚ ਤਾਂ ਜੀ 70-80 ਬੰਦੇ ਵੜ ਗਏ ਸੀ, ਸਾਨੂੰ ਮਾਰ ਦਿੰਦੇ ਤਾਂ ਸਾਨੂੰ ਗੋਲੀ ਚਲਾਉਣੀ ਪਈ। ਜਾਣੀ ਕਿ ਕੁੱਲ ਮਿਲਾ ਕੇ ਕਹਿ ਲਓ ਵੀ ਇਹ ਸਾਫ਼ ਹੋ ਗਿਆ ਕਿ ਜਿਹੜੀਆਂ ਤੁਸੀਂ ਗਲਤੀਆਂ ਕੀਤੀਆਂ ਸੀ ਉਹ ਗਲਤੀਆਂ ਲੋਕਾਂ ਦੇ ਸਾਹਮਣੇ ਆ ਗਈਆਂ। ਫਿਰ ਕਹਿੰਦੇ ਜੀ ਇਹ ਤਾਂ ਛੋਟਾ ਜਿਹਾ ਮਸਲਾ ਸੀ। ਜਦੋਂ ਛੋਟਾ ਜਿਹਾ ਮਸਲਾ ਸੀ, ਤੁਸੀਂ ਸੰਯੁਕਤ ਕਿਸਾਨ ਮੋਰਚੇ ਵਾਲਿਓ, ਮੈਂ ਉਹ ਸ਼ਬਦ ਬੋਲਣੇ ਨਹੀਂ ਚਾਹੁੰਦਾ, ਪਰ ਇਹ ਵੀਡੀਓ ਸੁਣ ਕੇ ਲੋਕਾਂ ਨੇ ਤੁਹਾਨੂੰ ਉਹ ਸ਼ਬਦ ਬੋਲ ਦੇਣੇ ਆ। ਤੁਸੀਂ ਜਾਤੀਵਾਦ ਦਾ ਮਸਲਾ ਬਣਾਇਆ ਕਿਉਂ? ਜਦੋਂ ਇਹ ਮਸਲਾ ਉੱਠਿਆ ਸੀ, ਤੁਸੀਂ ਉਦੋਂ ਪਿੰਡ ਵਿੱਚ ਜਾ ਕੇ ਆਪਣੇ ਘੜੰਮ ਚੌਧਰੀ ਗਮਦੂਰੇ ਨੂੰ ਸਮਝਾਉਂਦੇ ਵੀ ਨਹੀਂ, ਕੁਲਦੀਪ ਸਿੰਘ ਪਿੰਡ ਦਾ ਸਰਪੰਚ ਹੈ, ਉਹਨੂੰ ਗੱਲ ਕਰਨ ਦਾ ਹੱਕ ਹੈ, ਅਧਿਕਾਰ ਹੈ ਉਹਦੇ ਕੋਲੇ। ਤੁਸੀਂ ਉਦੋਂ ਪੈਰਾਂ ਦੀਆਂ ਜੁੱਤੀਆਂ ਵਿੱਚ ਬਹਾਉਣਾ ਚਾਹੁੰਦੇ ਸੀ ਉਹਨਾਂ ਲੋਕਾਂ ਨੂੰ। ਮੈਂ ਤਾਂ ਇੱਕ ਬੇਨਤੀ ਕਰਨੀ ਹੈ, ਬਹੁਤ ਵਾਰੀ ਮੈਂ ਇੱਕ ਕਹਾਵਤ ਬੋਲੀ ਹੈ, ਜਦੋਂ ਆਪਣੇ ਘਰ ਲੱਗੀ ਹੋਵੇ ਨਾ, ਉਦੋਂ ਸਾਨੂੰ ਪਤਾ ਲੱਗਦਾ ਵੀ ਇਹ ਅੱਗ ਬਲਦੀ ਹੈ। ਦੂਜੇ ਦੇ ਘਰ ਲੱਗੀ ਹੋਵੇ, ਬੈਸੰਤਰ ਦੇਵਤਾ ਹੁੰਦੀ ਹੈ, ਅਸੀਂ ਬੁਝਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਹੁਣ ਭਾਂਬੜ ਜਦੋਂ ਆਪਣੇ ਘਰ ਵੱਲ ਆ ਗਿਆ, ਵੀ ਪਤਾ ਲੱਗ ਗਿਆ 307 ਦਾ ਪਰਚਾ ਹੋ ਗਿਆ, ਜੇਲ੍ਹ ਜਾਣਾ ਪਊ, ਜਿਹੜੀ ਬਦਨਾਮੀ ਆ ਉਹ ਵੱਖਰੀ ਹੋਊ, ਜਿਹੜੀ ਭੰਨ ਤੋੜ ਕੀਤੀ ਹੈ ਉਹਦਾ ਮੁਆਵਜ਼ਾ, ਉਹਦੀ ਭਰਪਾਈ ਕਰਨੀ ਪਊ। ਹੁਣ ਸਹੁਰੇ ਪਰਿਵਾਰ ਵਿੱਚ ਚਲਾ ਗਿਆ। ਹੁਣ ਵੱਡੇ ਵੱਡੇ ਸਰਦਾਰ ਦਾੜ੍ਹੀਆਂ ਵਾਲੇ, ਲੀਲੀਆਂ ਪੱਗਾਂ ਵਾਲੇ ਬੰਨ੍ਹ ਕੇ ਸਾਹਮਣੇ ਆ ਗਏ ਮੀਡੀਆ ਦੇ। ਹੁਣ ਕਹਿੰਦੇ ਜੀ ਇਹਨੂੰ ਇਸ਼ੂ ਨਾ ਬਣਾਓ, ਇਹਨੂੰ ਜਾਤੀਵਾਦ ਦਾ ਮਸਲਾ ਨਾ ਬਣਾਓ। ਇੱਕ ਕਹਾਵਤ ਗੁਰਦੇਵ ਬਾਦਲ ਦੀ ਸੁਣਾਤੀ, ਕਹਿੰਦੇ ਜਿੰਨਾ ਚਿਰ ਜੱਟ ਤੇ ਮਜ਼੍ਹਬੀ ਸਿਰ ਨਾ ਜੋੜੇ, ਓਨਾ ਚਿਰ ਤੂੜੀ ਦੀ ਪੰਡ ਨਹੀਂ ਬੱਝਦੀ। ਹਾਲੇ ਵੀ ਜਾਤੀਵਾਦ ਦਾ ਕਿੱਲਾ ਧੌਣ ਵਿੱਚ ਹੈਗਾ, ਨਿਕਲਿਆ ਨਹੀਂ। ਤੁਸੀਂ ਕਿਹੜੇ ਗੁਰਦੇਵ ਬਾਦਲ ਦੀਆਂ ਗੱਲਾਂ ਕਰਦੇ ਹੋ? ਇਹ ਸਮੇਂ ਬੀਤ ਚੁੱਕੇ ਨੇ। ਹੁਣ ਪੜ੍ਹਿਆ ਲਿਖਿਆ ਯੁੱਗ ਹੈ, ਹੁਣ ਇਹ ਗੱਲਾਂ ਨਹੀਂ ਚੱਲਣੀਆਂ। ਇਹ ਕਹਾਵਤਾਂ ਨੂੰ ਖੂਹ ਖਾਤੇ ਪਾਉਣਾ ਪੈਣਾ। ਹਾਂ, ਜਿਹੜੀ ਭਾਈਚਾਰਕ ਸਾਂਝ ਹੈਗੀ ਆ, ਉਹ ਨਹੀਂ ਟੁੱਟਣੀ ਚਾਹੀਦੀ। ਇੱਕੋ ਪਿੰਡ ਦੇ ਵਸਿੰਦੇ ਲੋਕ, ਉਹ ਕਿਸੇ ਵੀ ਜਾਤੀ ਨੂੰ ਬਿਲੋਂਗ ਕਰਦੇ ਨੇ, ਕਿਸੇ ਮਜ਼ਹਬ ਨੂੰ ਬਿਲੋਂਗ ਕਰਦੇ ਨੇ, ਵੱਡਾ ਛੋਟਾ ਕੋਈ ਨਹੀਂ, ਇਨਸਾਨ ਤਾਂ ਇਨਸਾਨ ਹੁੰਦਾ ਹੈ। ਜੇ ਤੁਹਾਨੂੰ ਇੰਨਾ ਫਿਕਰ ਸੀ, ਫਿਰ ਉਸ ਵਕਤ ਤੁਸੀਂ ਸੰਨ ਵਿਚਾਲੇ ਹੋ ਕੇ ਕੰਪਰੋਮਾਈਜ਼ ਕਿਉਂ ਨਾ ਕੀਤਾ, ਰਾਜੀ ਬੰਦਾ ਕਿਉਂ ਨਾ ਕਰਵਾਇਆ, ਕਿਉਂ ਨਾ ਟਿਕਟਕਾ ਕਰਾਇਆ ਤੁਸੀਂ? ਤੁਸੀਂ ਪਹਿਲਾਂ ਇਹ ਮੁੱਦਾ ਉਭਾਰਿਆ। ਹੁਣ ਤੁਹਾਨੂੰ ਆਉਣ ਵਾਲਾ ਜਿਹੜਾ ਭਵਿੱਖ ਹੈ ਉਹ ਨਜ਼ਰ ਆਉਂਦਾ ਹੈ ਕਿ ਜੇ ਇਹ ਮੁੱਦਾ ਹੋਰ ਹਾਈ ਲੈਵਲ ਹਾਈਲਾਈਟ ਹੋ ਗਿਆ ਤਾਂ ਤੁਹਾਡੇ ਲਈ ਖਤਰੇ ਦੀ ਘੰਟੀ ਹੈ, ਤੁਹਾਨੂੰ ਇਹ ਸਮਝ ਆ ਰਹੀ ਹੈ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਜਿਹੜੇ ਵੀ ਇਹ ਪ੍ਰਸ਼ਾਸਨ ਦੇ ਕੋਲ ਦੁਬਾਰਾ ਫਰੀਦਕੋਟ ਦੀ ਐਸਐਸਪੀ ਮੈਡਮ ਦੇ ਕੋਲ ਗਏ ਨੇ, ਕਹਿੰਦੇ ਜੀ ਹੁਣ ਪਰਚਾ ਰੱਦ ਕਰ ਦਿਓ, ਅਸੀਂ ਸਮਝੌਤਾ ਕਰਨਾ ਚਾਹੁੰਦੇ ਹਾਂ, ਬੈਠ ਕੇ ਗੱਲ ਕਰਨਾ ਚਾਹੁੰਦੇ ਹੋ। ਕੋਈ ਨਹੀਂ ਚਾਹੁੰਦਾ। ਸਿਆਣਾ ਬੰਦਾ, ਬੁੱਧੀਜੀਵੀ, ਜਿਹੜੇ ਚਾਹੁੰਦੇ ਆ ਕਿ ਪੰਜਾਬ ਦਾ ਮਾਹੌਲ ਸ਼ਾਂਤ ਰਵੇ, ਪਿੰਡਾਂ 'ਚ ਭਾਈਚਾਰਕ ਸਾਂਝ ਨਾ ਟੁੱਟੇ, ਉਹ ਕੋਈ ਨਹੀਂ ਚਾਹੁੰਦਾ। ਸਾਰੇ ਕਹਿੰਦੇ ਸ਼ਾਂਤੀ ਹੋਵੇ। ਪਰ ਪਹਿਲਾਂ ਤੁਸੀਂ ਅੱਗ ਲਾਤੀ, ਹੁਣ ਤੁਸੀਂ ਅੱਗ ਬੁਝਾਉਣ ਲੱਗੇ ਹੋ। ਜੇ ਅੱਗ ਬੁਝਾ ਰਹੇ ਹੋ ਤਾਂ ਲਾਈ ਕਿਉਂ ਸੀ? ਅੱਗ ਲਾਓ ਨਾ, ਬੁਝਾਉਣ ਦੀ ਲੋੜ ਹੀ ਨਾ ਪਵੇ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਭਾਵੇਂ ਕੋਈ ਪ੍ਰਸ਼ਾਸਨ ਦਾ ਬੰਦਾ ਸੁਣੇ, ਭਾਵੇਂ ਕੋਈ ਰਾਜਨੀਤਿਕ ਸੁਣੇ, ਭਾਵੇਂ ਚੰਦਭਾਨ ਦਾ ਕੋਈ ਘੜਾਮ ਚੌਧਰੀ ਸੁਣੇ, ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਥੋੜ੍ਹੀ ਬਹੁਤੀ ਤਾਂ ਅਕਲ ਤੋਂ ਕੰਮ ਲਿਆ ਕਰੋ, ਭਾਵ ਅਕਲ ਤੋਂ ਕੰਮ ਲਿਆ ਕਰੋ, ਥੋੜ੍ਹੀ ਬਹੁਤੀ ਸ਼ਰਮ ਕਰ ਲਿਆ ਕਰੋ ਇਹ ਮੁੱਦੇ ਉਭਾਰਨ ਵਾਸਤੇ। ਹੁਣ ਬੀਬੀਆਂ ਨੂੰ ਸਾਹਮਣੇ ਕਰੀ ਜਾਂਦੇ ਆ। ਉਹ ਜਿਵੇਂ ਸਿਆਣੇ ਕਹਿੰਦੇ ਨਾ, ਬਹੂਆਂ ਤੋਂ ਚੋਰ ਮਰਵਾਉਣੇ, ਉਹ ਐਵੇਂ ਨਹੀਂ ਗੱਲਾਂ ਕਿਸੇ ਨੇ ਕਹੀਆਂ। ਪਹਿਲਾਂ ਪੰਗੇ ਆਪ ਲੈ ਲਏ ਤੇ ਹੁਣ ਬੀਬੀਆਂ ਮੂਹਰੇ ਕਰਤੀਆਂ। ਹੁਣ ਬੀਬੀ ਵਿਚਾਰੀ ਸੁਰਖੀ ਬਿੰਦੀ ਲਾ ਕੇ, ਮੈਂ ਸ਼ਬਦ ਬੋਲਣੇ ਨਹੀਂ ਚਾਹੁੰਦਾ ਸੀ ਕਿਉਂਕਿ ਮੀਡੀਆ ਦੇ ਸਾਹਮਣੇ ਇਹ ਗੱਲਾਂ ਸਹੀ ਨਹੀਂ ਹੁੰਦੀਆਂ ਔਰ ਦਾ ਸਤਿਕਾਰ ਕਰਨਾ ਜ਼ਰੂਰੀ ਹੁੰਦਾ। ਤੇ ਹੁਣ ਬੀਬੀਆਂ ਸਾਹਮਣੇ ਆ ਗਈਆਂ, ਨਹੀਂ ਜੀ, ਸਾਡੇ ਨਾਲ ਧੱਕਾ ਹੋ ਰਿਹਾ। ਜਦੋਂ ਤੁਸੀਂ ਲੋਕਾਂ ਤੇ ਫਾਇਰ ਕਰੋਗੇ, ਅਗਲਾ ਇੱਟ ਵੱਟੇ ਮਾਰੂ, ਗਰੀਬ ਨੇ ਕੀ ਕਰਨਾ ਹੁੰਦਾ? ਗਰੀਬ ਕੋਲ ਤਾਂ ਇੱਟ ਵੱਟੇ ਹੀ ਹੁੰਦਾ। ਮੇਰਾ ਇਸ ਮੁੱਦੇ ਨੂੰ ਕੋਈ ਭੜਕਾਉਣ ਦਾ ਮਤਲਬ ਨਹੀਂ, ਪਰ ਗੱਲ ਤਾਂ ਇੰਨੀ ਜ਼ਰੂਰ ਕਰਨੀ ਹੈ ਕਿ ਕਿਸਾਨ ਜਥੇਬੰਦੀਆਂ ਵਾਲੇ, ਸੰਯੁਕਤ ਕਿਸਾਨ ਮੋਰਚੇ ਵਾਲੇ, ਐਸਕੇਐਮ ਵਾਲੇ ਹੁਣ ਤਾਂ ਮੂਹਰੇ ਆ ਕੇ ਰਾਜੀ ਬੰਦਾ ਕਰਾਉਣ ਨੂੰ ਫਿਰਦੇ ਆ। ਤੇ ਪਹਿਲਾਂ ਕਿੱਥੇ ਛੁਪੇ ਸੀ ਤੁਸੀਂ? ਪਹਿਲਾਂ ਤੁਸੀਂ ਚੰਦਭਾਨ ਪਿੰਡ ਵਿੱਚ ਵੜੇ ਨਹੀਂ ਜਾ ਕੇ, ਤੁਹਾਨੂੰ ਚੰਦਭਾਨ ਦਿਸੇ ਨਹੀਂ ਪਹਿਲਾਂ। ਹੁਣ ਜਦੋਂ ਆਪਣਿਆਂ ਦੇ ਛਿੱਤਰ ਪੈਣੇ ਸ਼ੁਰੂ ਹੋ ਗਏ, ਹੁਣ ਪਤਾ ਹੈ ਵੀ ਜੇਲ੍ਹ ਦੇਖਣੀ ਪਊ, ਤੇ ਹੁਣ ਕਹਿੰਦੇ ਰਾਜੀ ਬੰਦਾ ਕਰਾ ਦਿਓ। ਮੈਂ ਇਹ ਗੱਲ ਨਾ ਕਹਾਂ ਤਾਂ ਚੰਗਾ ਹੈ, ਪਰ ਫਿਰ ਕਹਿਣਾ ਕੀ ਗੱਲ ਸੀ ਜਿਹੜੀ ਕਹਿਣਾ ਚਾਹੁੰਦਾ ਸੀ, ਫਿਰ ਲੋਕਾਂ ਨੇ ਇਹ ਕਹਿਣਾ। ਗੱਲ ਮੈਂ ਇਹ ਕਹਿਣੀ ਚਾਹੁੰਦਾ ਵੀ ਇੱਕ ਵਾਰੀ ਇਹਨਾਂ ਚੌਧਰੀਆਂ ਦੇ ਕੰਨਾਂ ਨੂੰ ਹੱਥ ਲੱਗਣੇ ਚਾਹੀਦੇ, ਇਹਨਾਂ ਰਜਵਾੜਿਆਂ ਨੂੰ ਨਾ ਇੱਕ ਵਾਰੀ ਸੇਕ ਲੱਗਣਾ ਚਾਹੀਦਾ, ਮੁੜ ਕੇ ਕਿਸੇ ਨਾਲ ਪੰਗਾ ਨਹੀਂ ਲੈਣਗੇ। ਹਾਲਾਂਕਿ ਮੈਂ 100% ਸ਼ੋਰ ਹਾਂ, ਇਹ ਚਾਹੁੰਦਾ ਕਿ ਪਿੰਡਾਂ ਦੇ ਵਿੱਚ ਜਿਹੜਾ ਜਾਤੀਵਾਦ ਦਾ ਮਸਲਾ ਹੈਗਾ, ਮਜ਼ਦੂਰ ਤੇ ਕਿਸਾਨ ਦਾ ਜਿਹੜਾ ਮਸਲਾ ਹੈਗਾ, ਇਹ ਨਾ ਉਭਾਰਿਆ ਜਾਵੇ। ਪੰਜਾਬ ਲਈ ਖਤਰੇ ਦੀ ਘੰਟੀ ਹੈ। ਰਾਜਨੀਤਿਕ ਲੋਕ, ਕੁਰਸੀਆਂ ਤੇ ਬੈਠਣ ਵਾਲੇ ਇਹ ਚਾਹੁੰਦੇ ਹੁੰਦੇ ਆ। ਮੈਂ ਕਦੇ ਨਹੀਂ ਚਾਹੁੰਦਾ ਵੀ ਇਹੋ ਜਿਹੇ ਭਾਂਬੜ ਪਿੰਡਾਂ ਵਿੱਚ ਤੁਸੀਂ ਮਚਾਓ, ਪਰ ਜਿਨ੍ਹਾਂ ਇਹ ਘੜੰਮ ਚੌਧਰੀਆਂ ਨੇ ਉਹਨਾਂ ਗਰੀਬ ਪਰਿਵਾਰਾਂ ਦੇ ਨਾਲ ਅਤਿਆਚਾਰ ਕੀਤਾ, ਕੁੱਟ ਮਾਰ ਕੀਤੀ, ਇਹਨਾਂ ਨੂੰ ਇੱਕ ਵਾਰੀ ਸੇਕ ਲੱਗਣਾ ਚਾਹੀਦਾ। ਇਹ ਪਰਚਾ ਹੋਣਾ ਚਾਹੀਦਾ, ਪਰਚਾ ਰੱਦ ਨਹੀਂ ਹੋਣਾ ਚਾਹੀਦਾ। ਦੁਬਾਰਾ 100 ਵਾਰੀ ਸੋਚਣਗੇ ਵੀ ਅਸੀਂ ਪਿੰਡ ਦੇ ਕਿਸੇ ਗਰੀਬ ਨਾਲ ਧੱਕਾ ਨਾ ਕਰੀਏ। ਇਹ ਬੇਨਤੀ ਹੈ, ਜੇ ਕਿਤੇ ਉਹ ਗਮਧੂਰੇ ਰਜਵਾੜੇ ਦਾ ਪਰਿਵਾਰ ਸੁਣਦਾ ਹੋਵੇ, ਉਹਨੂੰ ਵੀ ਬੇਨਤੀ ਹੈ, ਪਹਿਲਾਂ ਅਕਲ ਤੋਂ ਕੰਮ ਲੈਣਾ ਸੀ ਮਾੜਾ ਮੋਟਾ, ਤੇ ਹੁਣ ਫਾਇਦਾ ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।